ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਜੀਓ ਵਾਲਾ ਪਿੰਡ ਪਹੁੰਚ ਚੁੱਕੇ ਆ ਬਾਈ ਗਗਨਦੀਪ ਹੋਣਾ ਕੋਲ। ਦੇਖੋ, ਅੱਜ ਵੀ ਬਾਈ ਹੁਣੇ 6-7 ਲੱਖ ਰੁਪਏ ਪਸ਼ੂ ਲੈ ਕੇ ਆਏ ਆ ਤੇ ਬਾਈ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਭ ਠੀਕ ਠਾਕ?
ਵਧੀਆ, ਕਿਰਪਾ, ਠੀਕ ਠਾਕ ਜੀ।
ਗਰਮੀ ਬਾਰੇ ਤੁਸੀਂ ਬਾਬਾ ਮਿਸ ਮਾਰ ਗਏ ਵੈਸੇ।
ਗਰਮੀ ਆਈ ਬੜੀ ਗਰਮੀ।
ਚਲੋ, ਇਹ ਟਾਈਮ ਆ ਕਿ ਨਹੀਂ?
ਮਾਲ ਮਿਲਦਾ ਹੀ ਓਨਾ ਕੁ ਓਨਾ ਕੁ ਵਿਕ ਜਾਂਦਾ।
ਹਾਂ ਹਾਂ, ਬਸ।
ਆ ਹੁਣ ਡੱਕੀਆਂ ਫਿਰ ਅਸੀਂ ਆਉਣਾ ਵੀ ਜਿੱਦਾਂ।
ਚਲੋ, ਕੰਮ ਨਾਲ ਕਰਨਾ ਹੀ ਹੈ ਕਿ ਨਹੀਂ ਜਾਣਾ ਇਹ ਤਾਂ ਇੰਨਾ ਹੁੰਦਾ।
ਕੰਮ ਤੇ ਕਰਨਾ, ਕੰਮ ਕੀਤੇ ਬਿਨਾਂ ਥੋੜਾ ਗੁਜ਼ਾਰਾ ਵਾ।
ਹੁਣ ਅਸੀਂ ਵੀ ਇੱਕ ਛੁੱਟੀ ਮਾਰ ਹੀ ਜਾਈਦਾ ਬਈ, ਕੀ ਕਰੀਏ।
ਛੁੱਟੀ ਹੁਣ ਤੁਸੀਂ ਵੀ ਸਿਆਣੇ ਜੋ ਕਿ ਤੁਸੀਂ ਤੇ ਗੱਡੀ ਨਹੀਂ ਤੁਰਦੀ, ਤੁਹਾਨੂੰ ਕੀ ਕਰਾਂ।
ਚਲੋ, ਤੁਰਦੀ ਨਹੀਂ ਗੱਡੀ, ਕੀ ਕਰੀਏ।
ਹਾਂ, ਗਰਮੀ ਜ਼ਿਆਦੀ ਆ।
ਹਾਂ
ਇੱਕ 8 ਵਜੇ ਲੋਕੀ ਗੇਟ ਬੰਦ ਕਰ ਜਾਂਦੇ ਆ ਤੇ ਡੰਗਰ ਕਿੱਥੋਂ ਲੈਣੇ ਆ?
ਹਾਂ, ਬਸ ਬਸ ਬਸ, ਫਿਰ ਮਾਲ ਫਿਰ ਕਿੱਥੋਂ ਮਿਲੂਗਾ?
ਹਾਂ, ਇਹੋ ਗੱਲ।
ਤੇ ਅੱਜ ਫਿਰ ਕਿੰਨੀ ਆ
ਅੱਜ ਆਪਣੇ ਚਾਰ ਮੱਝਾਂ ਆ, ਇੱਕ ਵੱਛੀ ਆ।
ਵੈੜ ਬੜੀ ਆ, ਬੜੀ ਬੜੀ ਕੁਆਲਿਟੀ ਦਾ ਵੇਟ
ਵੱਛੀ ਬੜੀ ਚੰਗੀ ਹੈ।
ਸੰਦੀਪ ਸਿੰਘ, ਦੋਂਦੀ ਵੱਛੀ ਆ ਜੇ, ਦੋ ਦੰਦ, ਪਹਿਲਾ ਸੂਆ।
ਪਹਿਲਾਂ ਸੂਆ ਹੀ ਆ, ਅਜੇ ਦੋ ਦੰਦ ਹੀ ਆ ਹੈ। ਅੱਛਾ
25 ਕਿਲੋ ਰਿਕਾਰਡ ਦੀ ਮਾਂ ਦਾ।
ਹਾਂ, 25 ਕਿਲੋ ਦਾ ਰਿਕਾਰਡ ਹੈ ਜਿਹਦੀ ਧੀ ਆ, ਪਰ ਵੱਛੀ ਵੇਖ, ਜੇ ਸੂਣ ਦਾ ਨਹੀਂ ਪਤਾ ਵੱਛੀ ਨੂੰ।
ਅੱਛਾ, ਹਾਂ, ਨਹੀਂ ਲੈ ਜੋ ਟਾਈਮ ਬਣਾ ਜੇ।
ਚਮਕ ਵੇ ਵੱਛੀ, ਸ਼ੀਸ਼ਾ ਚਮਕਦਾ ਜੇ।
ਖੋਲੀਏ ਖੋਲੀਏ।
ਹਾਂ, ਖੋਲੀ।
ਲੋ ਜੀ, ਦੋ ਦੰਦ ਬੈੜ ਤੇ ਚੈੱਕ ਕਰੋ ਮੇਰੇ ਵੀਰ।
ਪਿਓਰ ਦੋ ਦੰਦ ਵਿਖਾ ਦੇ ਪੂਛ।
ਤਿੰਨ ਅੱਜ ਆਪਣੇ ਤੋਕੜਾਂ ਗੱਭਣਾਂ ਆ।
ਅੱਛਾ,
ਹਾਂ,
ਆ ਮੂੰਹ ਪੁੱਟ ਕੇ ਵਿਖਾ ਦੇ।
ਲੋ ਦਿਖਾ ਦੇ ਕਰਾਂ।
ਮੈਂ ਨਾ ਪਿਓਰ ਦੋਂਦੀ ਆ,
ਚਾ ਠੀਕ, ਦੋ ਦੰਦ।
ਦੋਂਦੀ ਆ।
ਚੱਲ ਚੱਲ ਅੰਦਰ ਤੋਰ। ਵੇਖੋ ਕਰਾਂ ਦੀ ਸਪੈਸ਼ਲ ਪੀਸ ਆ।
ਸਪੈਸ਼ਲ ਸਪੈਸ਼ਲ
ਹਾਂ, ਸਪੈਸ਼ਲ ਪੀਸ। ਹੁਣ ਆਪ ਹੀ ਆਈਡੀਆ ਲਾ ਲਓ।
ਕਿ ਸੰਦੀਪ ਸਿੰਘ, ਜਵਾਨ ਹੁੰਦੀ ਹੁੰਦੀ ਵੱਛੀ ਬੜੀ ਤਕੜੀ ਬਣੂ। ਹਾਂ, ਹੈ ਚਮਕਦੀ ਜਿਵੇਂ ਸ਼ੀਸ਼ਾ ਚਮਕਦਾ।
ਹਾਂ, ਪੂਰੀ ਬਣੂਗੀ ਬੈਠ ਤਾਂ। ਹਾਂਜੀ, ਹਜੇ ਨਹੀਂ ਸੰਭਾਲੀ ਜਾਂਦੀ ਬੈਠ, ਹਜੇ ਨਹੀਂ ਸੰਭਾਲਿਆ ਜਾਂਦਾ ਬੈਠ।
ਹਾਂ,
ਵੱਛੀ ਪਹਿਲਾਂ ਨਹੀਂ ਦੇ ਜੂਗੀ।
ਪਹਿਲਾਂ ਨਹੀਂ 20 ਕਿਲੋ ਦੁੱਧ ਦੇ ਜੂ ਜਿੱਡਾ ਲੇਵਾ। ਅਜੇ ਵੀ ਨਹੀਂ ਵੱਛੀ ਨੂੰ ਪਤਾ ਕਿ ਮੈਂ 5-7 ਦਿਨ ਸੂਣਾ ਜਾਂ ਨਹੀਂ।
ਨਹੀਂ ਨਹੀਂ, ਅੱਛਾ,
ਚੀਪਾਂ ਹੁੰਦੇ ਆ ਅਜੇ, ਥੋੜਾ ਨਹੀਂ ਭੰਨਿਆ ਐ ਗੂੰਦਾ ਹੁੰਦਾ ਹੀ ਅਜੇ। ਸਿੱਧੀ ਮਾਰੀ ਦੋ ਕਰਦੀ ਥੋੜਾ ਜਿਹਾ। ਸਾਂਭੀ ਵੀ ਚੰਗੀ ਫਿਰ,
ਨਹੀਂ ਠੀਕ ਹੈ, ਬੈਠ ਵੀ ਫਿਰ ਚੰਗੀ ਹੈ।
ਨਸਲ ਬੜੀ ਸੰਦੀਪ ਸਿੰਘ।
ਨਾ ਨਾ ਨਾ। ਹਾਂਜੀ ਫਿਰ
ਵੱਛੀ ਜਿਹੜੇ ਹਿਸਾਬ ਨਾਲ ਬਾਜ਼ਾਰ ਆਪਾਂ ਨੂੰ ਪਤਾ ਘੱਟ ਹੀ ਲੈਣੇ, ਇਹੋ ਜਿਹੀਆਂ 75 80 ਨੂੰ ਵੇਚੀ ਜਾਂਦੀ। ਮੁੱਲ 70 ਕਰਾਂਗੇ, 65,000 ਦੀ ਵੱਛੀ ਦੇ।
65,000 ਦੀ ਛੋੜ।
ਹਾਂ, ਛੋਟ ਛੱਪਾ ਕਰ ਦਾਂਗੇ।
ਚਲੋ ਠੀਕ ਹੈ, ਜਾਣ ਦੋ ਆ ਕਰ ਦੋ।
ਹਾਂ, ਭੋਡੀ ਝੋਟੀ ਆ, ਬੱਚਾ ਮਰ ਗਿਆ ਦਾ, ਉਹ ਸਾਹਮਣੇ ਟੰਗਿਆ।
ਸੂਈ ਆ। ਅੱਛਾ ਠੀਕ ਆ।
ਹਾਂ, ਜਿਹੜੀ ਗੱਲ ਆ, ਦੁੱਧ ਸੰਦੀਪ ਸਿੰਘ ਨਾ ਮਿੰਤੀ ਦਾ 12 ਕਿਲੋ ਆ, ਮੇਰੇ ਘਰੇ ਦੋ ਦੇ ਵੀ ਤਿੰਨ ਡੰਗ ਚੋਲੇ ਭਾਵੇਂ।
ਦੁੱਧ ਕਿੰਨਾ? ਬਸ ਠੀਕ, ਤੋੜੋ ਫਿਰ।
ਹਾਂ, ਮਰ ਗਿਆ
ਲੋ ਜੀ, 12 ਕਿਲੋ ਦੁੱਧ ਤੇ ਵੇਖੋ ਥਾਂ ਲੈਵਾ।
ਸੰਦੀਪ ਸਿੰਘ, ਤੈਨੂੰ ਇਹ ਗੱਲ ਦਾ ਪਤਾ ਕਿ ਜੇ ਮਰ ਗਿਆ ਤੇ ਮਰੇ ਚ ਜਿੱਤੀਆਂ ਆਪਾਂ।
ਹਾਂ ਬਿਲਕੁਲ ਬਿਲਕੁਲ।
ਹਾਂ, ਚੱਡਾ ਵੇ ਝੋਟੀ ਨੂੰ
ਨਹੀਂ ਮੈਂ ਵੀ ਚੰਗੀ ਚੰਗੀ ਆ ਮੈਂ
5 ਮਿੰਟ ਖਲੋ ਕੇ ਲਾ
ਸੰਦੀਪ ਸਿੰਘ, ਚੋਣ ਬਹੁਤੀ, ਚੋਣ ਬਹੁਤੀ ਜ਼ਿਆਦਾ।
ਹੈ।
ਚੱਡਾ ਹੈ ਤੇ ਨਹੀਂ,
ਨਹੀਂ ਹੈਗਾ।
2 ਕਿਲੋ ਗਾੜ ਹੀ ਗਾੜਿਆ।
ਬਸ ਠੀਕ ਹੈ, ਕੋਈ ਟੀਕੇ ਟੂਕੇ ਲਾਉਣ ਦੀ ਲੋੜ ਤਾਂ ਨਹੀਂ?
ਹਾਂ, ਮੈਂ ਨਾ ਕਾਲੀ ਨਹੀਂ ਉੱਤੇ ਧਾਰ ਮਰਦ ਚੋਲੇ।
ਬਸ ਠੀਕ। ਇੱਥੇ ਖੜਾ ਮਣਾ। ਹਾਂ, ਹੁਣ ਵਿਖਾ ਦੇ।
ਮਨਜੀਤ ਸਿੰਘ,
ਹਾਂ ਬਸ ਠੀਕ ਹੈ। ਚਲੋ ਤੇ ਇਹਦੀ ਫਿਰ ਕੀਮਤ ਆ?
ਸੰਦੀਪ ਸਿੰਘ, ਝੋਟੀ ਆਪਾਂ ਨਹੀਂ ਵੱਧ।
ਹਾਂ।
ਝੋਟੀ ਜੇ ਬਾਜ਼ਾਰ ਦੇ ਹਿਸਾਬ ਨਾਲ ਜਿੰਨਾ ਥਣ ਚੱਡਾ ਲੱਗਾ, ਝੋਟੀ ਲੱਖੋਂ ਬਾਹਰ ਸੀ।
ਹਾਂ ਹਾਂ,
ਹੁਣ ਝੋਟੀ ਆਪਾਂ 85,000 ਦੀ ਦੇ, ਹਾਂ, ਕਰ ਦਾਂਗੇ ਮਾਨ ਤਾਨ ਵਿੱਚ ਕਰ ਦਾਂਗੇ, ਤਿੰਨ ਛੱਡ ਦਾਂਗੇ ਯਾਰ 82,000 ਦੀ ਜਿਸ ਨੂੰ ਤੇ ਘਾਟਾ ਬਾਜੂ ਕੋਈ ਗੱਲ ਨਹੀਂ, ਦੇਣੀ ਆਪਾਂ ਆਪਣੀ ਇਮਾਨਦਾਰੀ।
85,000 ਦੀ ਮੌਕੇ ਤੇ ਕਰ ਦੋਗੇ। ਚਲੋ 82,000 ਦੀ। ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਇਹ ਟੁਕੜ ਕੱਪੜਾ।
ਇਹ ਢਾਈਆਂ ਮਹੀਨੇ ਝੋਟੀ ਗੱਭਣਿਆ, 10 ਕਿਲੋ ਦੁੱਧ, 10 ਕਿਲੋ ਚਵਾ ਕੇ ਦਊ, ਇੱਥੇ ਗੱਲਾਂ ਨਾ ਨਹੀਂ।
ਹਾਂ, ਅੱਛਾ, ਠੀਕ ਆ।
ਇਹ ਕਿਹੜੀ ਗਰੰਟੀ ਹੋਰ ਝੋਟੀ ਦਊ, ਝੋਟੀ ਮੇਰੀ ਜਾ ਕੇ ਟੀਕਾ ਵੀ ਲੈ ਲੈ ਤੇ ਮੈਂ ਝੋਟੀ ਵਾਪਸ ਲਊ, ਪਹਾੜੇ ਤੇ ਮਿਲੂ ਦੋਵੇਂ ਟਾਈਮ।
ਹਾਂ, ਤੋਰ ਤੋਰੋ ਫਿਰ।
ਹਾਂ,
ਲੋ ਜੀ,
ਬਹਿ ਕੇ ਵਿਖਾ ਦੇ।
ਆਹ ਵੇਖੋ ਰਾਂ, ਇਹ ਵੀ ਵੇਖੋ ਰਾਂ।
ਚੋਣ ਚਾਣ ਬਹੁਤ ਜ਼ਿਆਦੀ ਆ।
ਨਹੀਂ, ਠੀਕ ਆ।
ਹਾਂ, ਟੀਕਾ ਜ਼ਿੰਦਗੀ 'ਚ ਮੈਂ ਲਊ ਨਾ, ਹਾਂ, ਟੀਕਾ ਲਊ ਨਾ ਜ਼ਿੰਦਗੀ 'ਚ ਜਿਹਦੀ ਠੰਡੀ ਆ।
ਵੇਖੋ ਬਾਜੀ ਹੈ। ਠੀਕ ਨਹੀਂ, ਠੀਕ ਹੈ, ਮੈਂ ਵੀ ਚੰਗੀ ਆ।
ਥਣ ਥੁਣ ਬਹੁਤ ਜ਼ਿਆਦਾ ਸਪੈਸ਼ਲ ਲੱਗਾ। 10 ਕਿਲੋ ਹੈ ਮਿੰਤੀ ਵਾਲਾ।
ਆ ਜਾਓ, ਬਸ ਠੀਕ।
ਸੰਦੀਪ ਨੇ ਤੀਰੀ ਸਿੱਧੀ ਭਾਵੇਂ ਕੋਈ ਆਟੇ ਦਾ ਵੀ ਮੁੱਠ ਭਾੜਾ ਪਾ ਲੇ ਨਾ, ਉਸੇ ਵੇਲੇ ਬੱਚੇ ਤੇ ਵੀ ਨਹੀਂ ਡੰਗਰ ਓਡੀ ਛੇਤੀ ਪਨਮਦਾ ਜਿਹੜੀ ਛੇਤੀ ਇਹ ਉਹ ਪਹਾੜੇ ਦੇ ਪਨਮਦੀ ਆ।
ਹਾਂ ਹਾਂ, ਤਾਂ ਵਿਖਾ ਦਿੰਦਾ। ਇਹਦੀ ਫਿਰ ਕੀਮਤ ਆ
ਇਹਦੇ ਹਿਸਾਬ ਨਾਲ ਬਜਾਏ ਝੋਟੀ 80 82 ਦੀ ਵੇਚ ਦੇ ਦੀ, ਮੁੱਲ 80 ਕਰਾਂਗੇ, 75,000 ਦੀ ਜੱਸ ਨੂੰ। ਹਾਂ, ਜੋ ਛੋੜ ਛੱਪਾ ਕਰਾਂ।
75,000 ਦੀ। ਚਲੋ ਠੀਕ। ਤੇ ਆਹ
ਆ ਝੋਟੀ 8 ਮਹੀਨਿਆਂ ਦੀ ਗੱਭਣ ਆ, ਅੱਠੀ ਵਾਰੀ 3 ਕਿਲੋ ਦੁੱਧ ਜੋ, ਹੁਣ ਤੇ ਛੱਡਣ ਵਾਲੀ ਜੋ
ਹਾਂ, ਅੱਠ ਛੱਡਣ ਵਾਲੀ ਆ ਮਤਲਬ। ਲਓ ਜੀ, 8 ਮਹੀਨੇ ਕਾ ਛੱਡਣ ਵਾਲੀ, ਚੈੱਕ ਵਾਲੀ ਆ ਥਾਣੇ ਚੈੱਕ।
3 ਕਿਲੋ ਦੁੱਧ ਦਿੰਦੀ ਆ।
ਠੀਕ ਹੈ।
3 ਕਿਲੋ ਦਿੰਦੀ ਉਦਾਂ, ਜੇ ਚੋਈ ਜਾਓ ਚੋਈ ਜਾਓ।
ਹਾਂ ਹਾਂ, ਠੀਕ ਹੈ।
ਹਾਂ, ਅੱਠਵਾਂ ਚਾਲੂ ਹੋਇਆ ਜੋ ਇਹਨੂੰ ਅਜੇ।
ਹਾਂ ਹਾਂ, ਇਹਦੀ ਫਿਰ ਕੀਮਤ ਆ
ਸੰਦੀਪ ਸਿੰਘ, 70 72 ਜੋ ਮਰਜ਼ੀ, ਮੈਂ 67,000 ਦੀ ਝੋਟੀ ਦੇ ਦੋ ਜਣਾ ਕਿ ਪੂਰੇ 65 ਦੀ ਦੇਣੀ ਜੱਸ ਨੂੰ।
67,000 ਦੀ। ਚਲ ਠੀਕ ਹੈ, 65,000 ਦੀ।
ਹਾਂ, 65,000 ਦੀ।
ਚੱਲ ਲਓ, ਬਸ ਠੀਕ ਆ, ਠੀਕ ਹੈ। ਇਹ ਵੀ ਟੋਕਰ ਕੱਪਣੀ ਆ।
ਇਹ 6 ਮਹੀਨਿਆਂ ਦੀ ਗੱਭਣ ਆ, 6 ਕਿਲੋ ਦੁੱਧ ਆ।
6 ਕਿਲੋ ਦੁੱਧ, 6 ਮਹੀਨੇ ਗੱਭਣ।
ਹਾਂ, ਇੱਕੋ ਮਿੰਟ।
ਇਹ ਵੀ ਤੋਰੋ। ਲਓ ਜੀ, ਵੇਖੋ। ਛੇ।
ਸੰਦੀਪ ਸਾਹਿਬ, ਭਾਵੇਂ ਕੋਈ ਆਪਦਾ ਡਾਕਟਰ ਲਿਆਣ ਕੇ ਚੈੱਕ ਕਰਾ ਲੇ, ਆਪਾਂ ਨੂੰ ਨਹੀਂ ਇਹੋ ਜਿਹੀ ਕੋਈ।
ਹਾਂ ਹਾਂ ਹਾਂ, ਨਹੀਂ ਠੀਕ ਆ।
ਹਾਂ, ਮੈਂ ਚਾਲੂ ਬਹੁਤ ਜ਼ਿਆਦੀ ਆ, ਸੇਵਾ ਤੋਂ ਮੈਂ ਬੁੱਢੀ ਹੋਈ ਆ, ਤਾਂ ਤੇ ਘਸਿਆ ਨਾ ਹੋਊ, ਹਿਲਦਾ ਨਾ ਹੋਊਗਾ।
ਹੂੰ ਹੂੰ, ਠੀਕ ਆ।
ਮੈਂ ਤਾਂ ਸੂਆ ਵੀ ਵਰਗੀ ਚੌਥਾ ਗਰੰਟੀ ਨਾਲ, ਜਿਹੜੀ ਗੱਲ ਕਹਿਣ ਵਾਲੀ ਆ।
ਲਾਸਟ ਵਿੱਚ ਆ। ਇਹਦੀ ਕੀਮਤ
ਮੁੱਲ 60 55 ਦੀ ਦੇ ਦਈਏ,
50 ਦੀ।
ਕਰ ਦਾਂਗੇ ਛੋਟ
ਚਲੋ 50 ਦੇ ਵਿੱਚੋਂ ਵੀ
ਯਾਰ, ਹਜ਼ਾਰ ਛੱਡ ਦਾਂਗੇ, 49,000 ਦੀ ਜੱਸ ਨੂੰ ਮੈਂ ਹੀ ਦਵਾਂਗੇ।
49,000 ਦੀ।
ਸੰਦੀਪ ਸਿੰਘ, ਇਹ ਤਾਂ ਲਾਟਰੀ ਹੂ, ਨਾਲੇ ਦੁੱਧ ਨਾਲੇ ਫੇਰ ਗਾਂ ਗੱਭਣ।
ਚਲੋ ਠੀਕ ਹੈ। ਹਾਂ ਹਾਂ, ਚਲੋ ਆ ਦੇਖੋ ਜੀ 49,000 ਵਿੱਚ। ਬਾਕੀ ਵੇਖ ਲਓ ਪਸ਼ੂ ਮੇਰਾ ਵੀਰ ਇੱਥੇ ਆ ਕੇ ਚੈੱਕ ਕਰਕੇ ਪਾਸ ਕਰਕੇ ਗਾਂ ਦੇ ਕਰ ਲੇਵਾ ਲੂ ਫੇਰ ਖਾ ਗਾਂ ਦੇ
ਮੈਂ ਨਾ ਤਸੱਲੀ ਕਰਕੇ ਖੜਨਾ, ਜਿਹਨੂੰ ਕੋਈ ਡਾਕਟਰ ਹੋਵੇ ਆਪਦਾ ਡਾਕਟਰ ਲਿਆਵੇ ਕੋਈ। ਹਾਂ, ਪਰ ਵੱਛੀ ਦਾ ਤੋਹਫਾ ਵੇਖਣ ਵਾਲੀ ਆ।
ਨਾ, ਬਿਲਕੁਲ। ਹਾਂ, ਨਹੀਂ ਨਹੀਂ, ਠੀਕ ਹੈ, ਵੈੜ ਸੋਹਣੀ ਬਹੁਤ।
ਚਲੋ ਹੋਰ ਬਾਈ ਜੀ ਫਿਰ ਬੋਲੋ ਫਿਰ ਨੰਬਰ ਜੀ।
ਵਧੀਆ, ਠੀਕ ਠਾਕ ਜੀ। ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ, ਨੰਬਰ 88721 76029। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।